ਝੂਠ ਕੋਈ ਨਾ ਗੱਲ ਏ ਸੱਚੀ, ਗੁਰੂ ਨੇ ਦੱਸੀ ਪੱਕਿਓਂ ਪੱਕੀ। ਝੂਠ ਕੋਈ ਨਾ ਗੱਲ ਏ ਸੱਚੀ, ਗੁਰੂ ਨੇ ਦੱਸੀ ਪੱਕਿਓਂ ਪੱਕੀ। ਉਹ ਸੱਚਖੰਡ ਜਾਣਗੀਆਂ ਰੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਸਿੱਧਾ ਸੱਚਖੰਡ ਜਾਣਗੀਆਂ ਰੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਛੱਡ ਜਾਣਗੀਆਂ, ਛੱਡ ਜਾਣਗੀਆਂ, ਛੱਡ ਜਾਣਗੀਆਂ ਜਾਮੇ ਦੀਆਂ ਜੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਸਿੱਧਾ ਸੱਚਖੰਡ ਜਾਣਗੀਆਂ ਰੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਜਿਨ੍ਹੇ ਕਦੇ ਨਾ ਝੂਠ ਬੋਲਿਆ, ਜਿਨ੍ਹੇ ਕਦੇ ਨਾ ਘੱਟ ਤੋਲਿਆ, ਜਿਨ੍ਹੇ ਕਦੇ ਨਾ ਝੂਠ ਬੋਲਿਆ, ਜਿਨ੍ਹੇ ਕਦੇ ਨਾ ਘੱਟ ਤੋਲਿਆ, ਕੀਤੀ ਕਿਰਤ ਕਮਾਈ ਦਸਾਂ ਨੂੰਹਾਂ, ਉਹਨਾਂ ਸਤਿਗੁਰੂ ਪਾ ਲਿਆ। ਛੱਡ ਜਾਣਗੀਆਂ ਜਾਮੇ ਦੀਆਂ ਜੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਸਿੱਧਾ ਸੱਚਖੰਡ ਜਾਣਗੀਆਂ ਰੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ ਜੀ, ਜਿਨ੍ਹਾਂ ਸਤਿਗੁਰੂ ਪਾ ਲਿਆ। ਸੇਵਾ ਜੋ ਕਰਦਾ, ਸੁਣਦਾ ਸਤਸੰਗ, ਗੁਰੂ ਨੂੰ ਮੰਨਦਾ ਜੋ ਆਪਣੇ ਅੰਗ ਸੰਗ। ਸੇਵਾ ਜੋ ਕਰਦਾ, ਸੁਣਦਾ ਸਤਸੰਗ, ਗੁਰੂ ਨੂੰ ਮੰਨਦਾ ਜੋ ਆਪਣੇ ਅੰਗ ਸੰਗ। ਉਹਨੂੰ ਉਡੀਕਦੀਆਂ ਸੱਚਖੰਡ ਬਰੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਛੱਡ ਜਾਣਗੀਆਂ ਜਾਮੇ ਦੀਆਂ ਜੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਸਿੱਧਾ ਸੱਚਖੰਡ ਜਾਣਗੀਆਂ ਰੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ ਜੀ, ਜਿਨ੍ਹਾਂ ਸਤਿਗੁਰੂ ਪਾ ਲਿਆ। ਅਸੀਂ ਬੀਜਾਂਗੇ ਜੋ ਵੱਢਣਾ ਪੈਣਾ, ਕੀ ਕਰਨਾ ਇਕੱਠਾ ਜੋ ਛੱਡਣਾ ਪੈਣਾ। ਅਸੀਂ ਬੀਜਾਂਗੇ ਜੋ ਵੱਢਣਾ ਪੈਣਾ, ਕੀ ਕਰਨਾ ਇਕੱਠਾ ਜੋ ਛੱਡਣਾ ਪੈਣਾ।
ਕਦੇ ਛਿੰਝਿਆ ਨਾ ਖੇਤ ਖਾਲੀ ਖੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਛੱਡ ਜਾਣਗੀਆਂ ਜਾਮੇ ਦੀਆਂ ਜੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਉਹ ਸੱਚਖੰਡ ਜਾਣਗੀਆਂ ਰੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਛੱਡ ਜਾਣਗੀਆਂ, ਛੱਡ ਜਾਣਗੀਆਂ, ਛੱਡ ਜਾਣਗੀਆਂ ਜਾਮੇ ਦੀਆਂ ਜੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ। ਸਿੱਧਾ ਸੱਚਖੰਡ ਜਾਣਗੀਆਂ ਰੂਹਾਂ, ਜਿਨ੍ਹਾਂ ਸਤਿਗੁਰੂ ਪਾ ਲਿਆ, ਜੀ ਜਿਨ੍ਹਾਂ ਸਤਿਗੁਰੂ ਪਾ ਲਿਆ।